ਅਖੇ ਲੋੜ ਕਾਢ ਦੀ ਮਾਂ ਹੁੰਦੀ ਆ। ਆਹ ਮਸ਼ੀਨ ਆ ਸਿਰਫ ਹਜ਼ਾਰ ਰੁਪਏ ਦੀ ਬਣਾਈ ਆ ਬਾਈਆਂ ਨੇ ਤੇ ਨਾਲ ਦੀ ਨਾਲ ਬੈੱਡ ਵੀ ਬਣੀ ਜਾਂਦੇ, ਜਿੱਥੋਂ ਮਿੱਟੀ ਚੱਕੀ ਜਾਂਦੀ ਆ ਉੱਥੇ ਖਾਲੀ ਬਣੀ ਜਾਂਦੀ ਆ ਪਾਣੀ ਲਾਉਣ ਵਾਲੀ, ਤੇ ਜਿਹੜੀਆਂ ਡਲੀਆਂ ਹੁੰਦੀਆਂ ਮੋਟੀਆਂ ਬਰੀਕ ਰੇਤ ਥੱਲੇ ਟੱਪ ਜਾਂਦਾ ਤੇ ਉਹ ਪਾਸੇ ਢਲੀ ਜਾਂਦੀਆਂ ਜਿੱਥੇ ਕਿ ਖਾਲੀ 'ਚ ਪਾਣੀ ਲੱਗਣਾ। ਠੀਕ ਹੈ ਜੀ। ਇਹ ਮਸ਼ੀਨ ਆ ਜਿਹੜੀ ਝੋਨਾ ਲਾਉਂਦੀ ਆ ਕੱਦੂ ਕੀਤੇ 'ਚ, ਉਹਦੇ ਵਾਸਤੇ ਪਨੀਰੀ ਬੀਜੀ ਜਾ ਰਹੀ ਆ ਬਾਈ ਜੀ। ਥੱਲੇ ਕਾਗਜ਼ ਵਿਛਾਇਆ ਤੇ ਫਰਮਿਆਂ ਦੇ ਵਿੱਚ ਮਿੱਟੀ ਪਾਉਣ ਵਾਸਤੇ ਪੂਰਾ ਮੇਚ ਨਾਲ ਦਿਮਾਗ ਨਾਲ ਬਾਈਆਂ ਨੇ ਕੰਮ ਕੀਤਾ। ਹਜ਼ਾਰ ਰੁਪਏ ਦੇ ਵਿੱਚ ਹਜ਼ਾਰਾਂ ਰੁਪਈਆਂ ਦਾ ਫਾਇਦਾ ਕਰ ਲਿਆ ਇਹਨਾਂ ਨੇ, ਕਿਉਂਕਿ ਪਹਿਲਾਂ ਇਹਨਾਂ ਨੂੰ ਦੂਰੋਂ ਮਿੱਟੀ ਦੇ ਵਿੱਚ ਜੋ ਕਿ ਪਟੇ ਵਾਲੀ ਮਸ਼ੀਨ ਨਾਲ ਛਾਣ ਕੇ ਲਿਆਉਂਦੇ ਸੀਗੇ, ਰੇਹੜੀਆਂ ਨਾਲ ਜਿਹੜੀ ਆਹ ਪਈ ਇਹਨਾਂ ਨਾਲ ਦੂਰੋਂ ਲਿਆਉਂਦੇ ਸੀ ਮਿੱਟੀ, ਹੁਣ ਨਾਲੋਂ ਹੀ ਚੱਕ ਕੇ ਉੱਥੇ ਹੀ ਸਰ ਜਾਂਦਾ। ਅਤੇ ਜਿਹੜੇ ਪੰਜ ਬੰਦੇ ਕੰਮ ਕਰਦੇ ਸੀ ਉਹ ਸਿਰਫ ਦੋ ਬੰਦੇ ਹੀ ਕੰਮ ਉਹਨਾਂ ਕਰ ਦਿੰਦੇ ਆ। ਕਿੰਨੇ ਹੀ ਏਕੜਾਂ ਦੀ ਜਿਹੜੀ ਪਨੀਰੀ ਬੀਜੀ ਜਾਂਦੀ। ਸ਼ਾਮ ਤੱਕ ਆਪਾਂ ਛੱਤਿਆਂ ਨੇ ਪਹੁੰਚੇ ਸੀ ਤੇ ਬਾਈ ਲੈ ਕੇ ਆਏ ਆ ਮਸ਼ੀਨ। ਤੇ ਆਹ ਤੁਸੀਂ ਪੁਰਜਾ ਦੇਖ ਸਕਦੇ ਹੋ, ਚਾਰ ਟਾਇਰ ਲੱਗੇ ਆ ਇਹਦੇ, ਇੱਕ ਪਾਸੇ ਨੂੰ ਢਾਲ ਦਿੱਤੀ ਆ, ਜਿਹੜੀ ਬਰਫੀ ਵਾਲੀ ਜਾਲੀ ਲੱਗੀ ਆ ਇਹਦੇ ਤੇ ਥੱਲੇ ਜਿਹੜੀ ਕੁੱਤਿਆਂ ਵਾਲਾ ਪਿੰਜਰਾ ਹੁੰਦਾ ਉਹ ਜਾਲੀ ਲੱਗੀ ਆ। ਤੇ ਬਾਈ ਜੀ ਜਿਹੜਾ ਕੰਮ ਹੈ ਮਿੰਟਾਂ ਸਕਿੰਟਾਂ ਦੇ ਵਿੱਚ ਹੋ ਜਾਂਦਾ ਹੈ। ਤੇ ਜਿਹੜੀ ਇਹਨਾਂ ਨੇ ਮਿੱਟੀ ਦਿਖਾਉਣੀ ਤੁਹਾਨੂੰ, ਰਿਜ਼ਰਵ ਵੀ ਰੱਖੀ ਹੋਈ ਹੈ ਮਿੱਟੀ ਇਹਨਾਂ ਨੇ, ਕਿਉਂਕਿ ਮੀਂਹ ਕਣੀ ਦੀ ਰੁੱਤ ਦੇ ਵਿੱਚ ਸੁੱਕੀ ਮਿੱਟੀ ਨਹੀਂ ਮਿਲਦੀ ਹੈਗੀ, ਤੇ ਹੁਣ ਕਿਉਂਕਿ ਖੇਤਾਂ 'ਚ ਸੁੱਕੀ ਹੈ, ਹੁਣ ਤੱਕ ਚੱਲੀ ਜਾਂਦਾ ਕੰਮ, ਨਾਲ ਦੀ ਨਾਲ ਖਾਲੀ ਪਾਈ ਜਾਂਦੇ। ਠੀਕ ਹੈ। ਤੇ ਆਹ ਮਿੱਟੀ ਇਹਨਾਂ ਨੇ ਰਿਜ਼ਰਵ ਰੱਖੀ ਹੋਈ ਹੈਗੀ ਇੱਥੇ, ਜਦੋਂ ਕਿ ਮੀਂਹ ਕਣੀ ਪਈ ਹੋ ਉਦੋਂ ਪਨੀਰੀ ਬੀਜਣ ਦੇ ਵਿੱਚ ਕੰਮ ਆਊਗੀ ਇਹ ਮਿੱਟੀ। ਤੇ ਵੀਡੀਓ ਦੇਖਣਾ।